ਇਹੋ ਜਿਹੀਆਂ ਬਹੁਤ ਸਾਰੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਸਾਬਣਾਂ ਮਿਲੀਆਂ ਨੇ। ਇਹ ਪਤਾ ਕਾਹਦੇ ਲਈ ਰੱਖੀਆਂ ਸੀ? ਇਹਨਾਂ ਸਾਬਣਾਂ ਦੇ ਨਾਲ ਹੀ ਉਹਨਾਂ ਨੇ ਸਰਕਾਰ ਦੇ ਹੱਥ ਧਵਾਉਣੇ ਸੀ। ਫੋਰਸ ਨੂੰ ਕਿਹਾ ਹੋਇਆ ਸੀ ਪਿਛਲੇ ਇੱਕ ਮਹੀਨੇ ਤੋਂ ਵੀ ਤੁਸੀਂ ਆਪਣੇ ਨਾ ਹੀ ਪੈਰ ਧੋਣੇ, ਨਾ ਹੀ ਜੁਰਾਬਾਂ ਬਦਲਣੀਆਂ। ਜਦੋਂ ਕਿਸਾਨ ਚੜ੍ਹ ਕੇ ਆਉਣਗੇ ਆਪਾਂ ਬੂਟ ਲਾਹ ਕੇ ਬਹਿ ਜਾਂਗੇ, ਆਪੇ ਭੱਜ ਜਾਣ। ਜਪਦੇ ਜਪਦੇ ਸਰਕਾਰ ਨੂੰ ਬਦ ਦੁਆਵਾਂ ਦਿੰਦੇ ਸੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰਾਂ ਦਾ, ਸਿਵਾਏ ਦੋ ਚਾਰ ਕੁ ਜਿਹੜੇ ਕਿਸਾਨ ਹਿਤੈਸ਼ੀ ਨੇ ਉਹਨਾਂ ਤੋਂ ਬਿਨਾਂ, ਤੁਹਾਡਾ ਸਭ ਦਾ ਪਹੁੰਚਣ ਤੇ ਮੈਂ ਇੱਥੇ ਸਵਾਗਤ ਕਰਦਾ। ਕੁਝ ਦਿਨ ਪਹਿਲਾਂ ਅਸੀਂ ਜਿਹੜਾ ਕਿਸਾਨਾਂ ਤੇ ਕ੍ਰੈਕਡਾਊਨ ਦਾ ਐਕਸ਼ਨ ਜਿਹੜਾ ਲਿਆ ਸੀ, ਉਸ ਦੇ ਨਾਲ ਸੰਬੰਧਿਤ ਗੱਲਬਾਤ ਕਰਨ ਦੇ ਲਈ ਮੈਂ ਅੱਜ ਤੁਹਾਨੂੰ ਇੱਥੇ ਬੁਲਾਇਆ। ਬਹੁਤ ਹੀ ਖਤਰਨਾਕ ਚੀਜ਼ਾਂ ਸਾਨੂੰ ਬਾਡਰ ਤੋਂ ਬਰਾਮਦ ਹੋਈਆਂ ਨੇ, ਸ਼ੰਭੂ ਤੇ ਖਨੌਰੀ ਤੋਂ। ਉਹ ਮੈਂ ਵਿਸਥਾਰ ਨਾਲ ਅੱਜ ਤੁਹਾਨੂੰ ਦੱਸੂਗਾ। ਸਭ ਤੋਂ ਪਹਿਲਾਂ ਤਾਂ ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਮਿਲੀ ਹੈ, ਇਹ ਘੱਟੋ ਘੱਟ ਲੱਖਾਂ ਦੀ ਗਿਣਤੀ ਦੇ ਵਿੱਚ ਸਾਨੂੰ ਇਹ ਜਿਹੜੇ ਪਲਾਸਟਿਕ ਦੇ ਲਿਫਾਫੇ ਨੇ ਇਹ ਮਿਲੇ ਨੇ। ਇਦੋਂ ਵੱਡਾ ਖਤਰਨਾਕ ਹਥਿਆਰ ਮੈਂ ਤਾਂ ਆਪਣੀ ਲਾਈਫ ਦੇ ਵਿੱਚ ਦੇਖਿਆ ਨਹੀਂ। ਹੁਣ ਜਦੋਂ ਇਹ ਇਹਨਾਂ ਦਾ ਕੀ ਕੰਮ ਕਰਨਾ ਸੀ, ਇਹਨਾਂ ਨੂੰ ਇਕੱਠਿਆਂ ਨੂੰ ਲੱਖ ਤੋਂ ਵੱਧ ਮਿਲੇ ਨੇ। ਇਦਾਂ ਕਰਕੇ ਸਾਰੇ ਕਿਸਾਨਾਂ ਨੇ ਇਹਦੇ ਵਿੱਚ ਐ ਭਰਨੀ ਸੀ ਹਵਾ, ਐ ਹਵਾ ਭਰ ਕੇ ਸਾਰਿਆਂ ਨੂੰ ਇਕੱਠਾ ਇੱਕਦਮ ਐ ਪਟਾਕਾ ਪਾਉਣਾ ਸੀ। ਇਹ ਬਹੁਤ ਵੱਡੀ ਚਾਲ ਸੀ ਵੀ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚੇ, ਸਰਕਾਰ ਦੀ ਇਹ ਪਟਾਕਿਆਂ ਦੇ ਨਾਲ ਨੀਂਦ ਹਰਾਮ ਹੋਵੇ। ਐਡੀ ਵੱਡੀ ਪਲੈਨਿੰਗ ਸੀ। ਆਪਾਂ ਭੋਲੇ ਸਮਝਦੇ ਹਾਂ ਕਿਸਾਨਾਂ ਨੂੰ। ਅਗਲੀ ਜਿਹੜੀ ਚੀਜ਼ ਤੁਹਾਨੂੰ ਮੈਂ ਦਿਖਾਉਣ ਲੱਗਾ, ਇਹੋ ਜਿਹੀਆਂ ਬਹੁਤ ਸਾਰੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਸਾਬਣਾਂ ਮਿਲੀਆਂ ਨੇ। ਇਹ ਪਤਾ ਕਾਹਦੇ ਲਈ ਰੱਖੀਆਂ ਸੀ? ਇਹਨਾਂ ਸਾਬਣਾਂ ਦੇ ਨਾਲ ਹੀ ਉਹਨਾਂ ਨੇ ਸਰਕਾਰ ਦੇ ਹੱਥ ਧਵਾਉਣੇ ਸੀ।
ਦੇਖੋ ਕਿੱਡੀ ਵੱਡੀ ਸਾਜ਼ਿਸ਼ ਸਾਡੇ ਬਾਰਡਰਾਂ ਤੇ ਚੱਲ ਰਹੀ ਸੀ। ਅਗਲੀ ਚੀਜ਼, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਪੇਸਟ ਤੇ ਆਹ ਬਰੱਸ਼ ਮਿਲੇ ਨੇ। ਇਹ ਪਤਾ ਕਾਹਦੇ ਲਈ ਸੀ? ਤੁਹਾਨੂੰ ਇਹ ਲੱਗਦਾ ਹੋਣਾ ਵੀ ਇਹ ਤਾਂ ਇੱਕ ਸਿੰਪਲ ਜਿਹੀ ਚੀਜ਼ ਹੈ। ਨਹੀਂ, ਕਿਸਾਨ ਚਾਹੁੰਦੇ ਸੀ ਕਿ ਜਿਹੜੀ ਉਹਨਾਂ ਨੂੰ ਅੱਗੇ ਰੋਕਣ ਵਾਸਤੇ ਜਿਹੜੀ ਮਿਲਟਰੀ ਖੜੀ ਹੈ ਜਾਂ ਸਾਡੀ ਲੋਕਲ ਫੋਰਸ ਖੜੀ ਹੈ, ਉਹਨਾਂ ਨੂੰ ਫੜ ਫੜ ਕੇ ਸਭ ਤੋਂ ਪਹਿਲਾਂ ਉਹਨਾਂ ਦੇ ਦੰਦ ਸਾਫ਼ ਕਰਾਉਣੇ ਸੀ, ਤਾਂ ਜੋ ਜਦੋਂ ਕਿਸਾਨ ਦਿੱਲੀ ਵੱਲ ਨੂੰ ਵੱਧਦੇ ਉਹਨਾਂ ਦੇ ਮੂੰਹ ਦੀ ਜਿਹੜੀ ਸਮੈਲ ਹੈ ਉਹ ਕਿਸਾਨਾਂ ਦੇ ਲਈ ਰੁਕਾਵਟ ਨਾ ਬਣੇ। ਪਰ ਅਸੀਂ ਵੀ ਤੇਜ਼, ਅਸੀਂ ਬਦਲ ਰੱਖਿਆ ਹੋਇਆ ਸੀ ਵੀ ਜੇਕਰ ਦੰਦਾਂ ਦੀ ਸਮੈਲ ਉਹਨਾਂ ਨੇ ਬੰਦ ਕਰਤੀ ਤਾਂ ਅਸੀਂ ਸਾਡੀ ਫੋਰਸ ਨੂੰ ਕਿਹਾ ਹੋਇਆ ਸੀ ਪਿਛਲੇ ਇੱਕ ਮਹੀਨੇ ਤੋਂ ਵੀ ਤੁਸੀਂ ਆਪਣੇ ਨਾ ਹੀ ਪੈਰ ਧੋਣੇ, ਨਾ ਹੀ ਜੁਰਾਬਾਂ ਬਦਲਣੀਆਂ। ਜਦੋਂ ਕਿਸਾਨ ਚੜ੍ਹ ਕੇ ਆਉਣਗੇ ਆਪਾਂ ਬੂਟ ਲਾਹ ਕੇ ਬਹਿ ਜਾਂਗੇ, ਆਪੇ ਭੱਜ ਜਾਣਗੇ। ਦੇਖੋ, ਪਲੈਨਿੰਗ ਤਾਂ ਫਿਰ ਸਾਨੂੰ ਵੀ ਕਰਨੀ ਪੈਂਦੀ ਹੈ ਨਾ, ਸਿਰ ਤਾਂ ਫਿਰ ਸਾਡੇ ਵੀ ਵੱਡੇ ਨੇ। ਹੋਰ ਦੇਖੋ ਤੁਸੀਂ, ਸਾਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹੋ ਜਿਹੀਆਂ ਮਾਲਾ ਮਿਲੀਆਂ ਨੇ। ਇਹ ਪਤਾ ਕਾਹਦੇ ਲਈ ਸੀ? ਸਾਰੇ ਕਿਸਾਨ ਰਾਤ ਨੂੰ ਬੈਠ ਕੇ ਜਪਦੇ ਸੀ ਤੇ ਉਸ ਤੋਂ ਬਾਅਦ ਜਪਦੇ ਜਪਦੇ ਸਰਕਾਰ ਨੂੰ ਬਦ ਦੁਆਵਾਂ ਦਿੰਦੇ ਸੀ, ਕੋਸਦੇ ਸੀ ਸਰਕਾਰ ਨੂੰ। ਅਸੀਂ ਵੀ ਸੋਚ ਰਹੇ ਸੀ ਵੀ ਪਿਛਲੇ ਤਿੰਨ ਸਾਲਾਂ ਤੋਂ ਕਰਜ਼ਾ ਵਧੀ ਕਿਉਂ ਜਾਂਦਾ ਹੈ, ਸਾਡੀ ਸਟੇਟ ਦਾ ਕਰਜ਼ਾ ਘਟ ਕਿਉਂ ਨਹੀਂ ਰਿਹਾ? ਘਪਲੇ ਤਾਂ ਪਹਿਲੀਆਂ ਸਰਕਾਰਾਂ ਵੇਲੇ ਵੀ ਹੁੰਦੇ ਸੀ, ਪਰ ਹੁਣ ਸਾਡੇ ਜਿਹੜੇ ਐਮ ਐਲ ਏ ਨੇ ਦਿਨੋਂ ਦਿਨ ਰੋਜ਼ ਉਹਨਾਂ ਦੀਆਂ ਜਿਹੜੇ ਘਪਲੇ ਨੇ ਜਾਂ ਰੌਲੇ ਨੇ ਉਜਾਗਰ ਹੋ ਰਹੇ ਨੇ, ਹੁਣ ਇਹ ਇਹੋ ਜਿਹਾ ਕਿਉਂ ਹੋਣ ਲੱਗ ਪਿਆ? ਉਹਦੀ ਵਜ੍ਹਾ ਸਾਨੂੰ ਹੁਣ ਸਮਝ ਲੱਗੀ। ਆ ਜਪ ਕੇ ਬਦ ਦੁਆਵਾਂ ਦਿੱਤੀਆਂ ਜਾ ਰਹੀਆਂ ਸੀ ਸਰਕਾਰ ਨੂੰ। ਐਦੋਂ ਵੱਡੀ ਸਾਜ਼ਿਸ਼ ਹੋਰ ਕੀ ਹੋ ਸਕਦੀ ਹੈ? ਹੋਰ ਦੇਖੋ ਤੁਸੀਂ, ਵੈਸਲੀਨ ਦੀਆਂ ਡੱਬੀਆਂ ਸਾਨੂੰ ਮਿਲੀਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਮੱਲਮਾਂ ਦੀਆਂ ਡੱਬੀਆਂ ਮਿਲੀਆਂ ਨੇ ਵੀ ਤਾਂ ਜੋ ਜੇ ਫੋਰਸ ਕੁੱਟਦੀ ਵੀ ਹੈ, ਅਸੀਂ ਫਟਾਫਟ ਮੱਲਮ ਲਾ ਕੇ ਆਪਣੇ ਆਪ ਨੂੰ ਸੈੱਟ ਕਰ ਲਈਏ, ਸਾਨੂੰ ਦਰਦ ਨਾ ਹੋਵੇ। ਬੱਲੇ, ਸਰਕਾਰਾਂ ਨੂੰ ਦਰਦ ਦੇਈ ਜਾਓ ਤੇ ਤੁਹਾਨੂੰ ਕੋਈ ਦਰਦ ਨਾ ਹੋਵੇ। ਅਸੀਂ ਇਹ ਚਾਲ ਫੇਲ ਕਰਤੀ। ਡਾਂਗਾਂ ਵੀ ਪਈਆਂ ਨੇ ਤੇ ਲਾਉਣ ਵਾਸਤੇ ਮੱਲਮ ਵੀ ਨਹੀਂ ਹੈਗੀ। ਹੁਣ ਪਤਾ ਲੱਗੂਗਾ ਕਿ ਮੱਥਾ ਕਿਵੇਂ ਲਾਈਦਾ ਹੁੰਦਾ ਸਰਕਾਰਾਂ ਦੇ ਨਾਲ। ਤੇ ਅਗਲੀ ਚੀਜ਼, ਲਾਸਟ ਨਾਟ ਲੀਸਟ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਕਿਤਾਬਾਂ ਮਿਲੀਆਂ ਨੇ। ਕਿਤਾਬਾਂ ਤੋਂ ਵੱਡਾ ਹਥਿਆਰ ਮੈਨੂੰ ਨਹੀਂ ਲੱਗਦਾ ਪੂਰੀ ਦੁਨੀਆ 'ਚ ਕਿਤੇ ਹੋਊਗਾ, ਕਿਉਂਕਿ ਜਿਹਨੂੰ ਸੋਝੀ ਆ ਗਈ ਉਹਦੀ ਉਹ ਜਿੱਤ ਹੈ। ਤੇ ਇਹ ਅਸੀਂ ਬਰਾਮਦ ਹਥਿਆਰ ਕੀਤੇ ਨੇ ਤਾਂ ਕਿ ਇਹਨਾਂ ਨੂੰ ਹੁਣ ਸੋਝੀ ਨਾ ਆਵੇ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਕੋਈ ਹੋਰ ਨਵੀਂ ਅਪਡੇਟ ਹੋਊਗੀ ਜਲਦੀ, ਫਿਰ ਆਪਾਂ ਪ੍ਰੈਸ ਕਾਨਫਰੰਸ ਰੱਖਾਂਗੇ। ਇੱਥੇ ਪਹੁੰਚਣ ਲਈ ਤੁਹਾਡਾ ਬਹੁਤ ਸ਼ੁਕਰੀਆ।